Amritsar Kesari TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਅੱਜ ਦਾ ਖਾਸ ਬੁਲੇਟਿਨ ਲੈ ਕੇ ਹਾਜ਼ਰ ਹਾਂ, ਤਾਜ਼ਾ ਤਰੀਨ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਲਾਅ ਐਂਡ ਆਰਡਰ ਦੀ, ਚਾਹੇ amritsar ਹੋਵੇ, ਚਾਹੇ ਗੁਰਦਾਸਪੁਰ ਹੋਵੇ ਤੇ ਚਾਹੇ tarn taran ਹੋਵੇ, ਲਾਅ ਐਂਡ ਆਰਡਰ ਨੂੰ ਲੈ ਕੇ ਬੜੇ ਸਵਾਲ ਜਿਹੜੇ ਉਹ ਚੁੱਕੇ ਜਾ ਰਹੇ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ। ਕਿਤੇ ਪਾਣੀ ਦੇ ਵਿਵਾਦ ਨੂੰ ਲੈ ਕੇ ਗੋਲੀਆਂ ਚੱਲ ਜਾਂਦੀਆਂ ਨੇ, ਚਾਰ-ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਆਏ ਦਿਨ ਹੀ ਲੁਟੇਰਿਆਂ ਦੇ ਵੱਲੋਂ ਆਤੰਕ ਮਚਾਇਆ ਹੁੰਦਾ ਹੈ, ਵੱਡੀਆਂ ਵੱਡੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਹੁੰਦੀਆਂ ਨੇ। ਮੇਰੇ ਨਾਲ ਵਿਸ਼ੇਸ਼ ਤੌਰ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ amritsar ਤੋਂ ਅਕਸ਼ੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਅਕਸ਼ੇ, ਸਭ ਤੋਂ ਪਹਿਲਾਂ ਅੱਜ ਦਾ ਵੱਡਾ ਸਵਾਲ ਵੀ ਇਹ ਹੈ, ਜਨਤਾ ਵੀ ਜਾਣਨੀ ਚਾਹੁੰਦੀ ਹੈ ਕਿ ਆਏ ਦਿਨ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ, ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਬੜੀਆਂ ਨਸ਼ਰ ਹੁੰਦੀਆਂ ਨੇ ਕਿ ਇੱਥੇ ਕਤਲ ਹੋ ਗਿਆ, ਪਾਣੀ ਨੂੰ ਲੈ ਕੇ ਕਤਲ ਹੋ ਗਿਆ, ਜ਼ਮੀਨ ਨੂੰ ਲੈ ਕੇ, ਲੁੱਟਾਂ ਖੋਹਾਂ ਨੂੰ ਲੈ ਕੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਕੀ ਸਥਿਤੀ ਹੈ ਔਰ ਪੁਲਿਸ ਇਸ ਬਾਬਤ ਕੀ ਕਰ ਰਹੀ ਹੈ, ਪ੍ਰਬੰਧ ਕਿਵੇਂ ਦੇ ਨੇ, ਇਸ ਬਾਬਤ ਜ਼ਰੂਰ ਜਾਣਕਾਰੀ ਦਿਓ।
ਜੇਕਰ ਅਸੀਂ ਗੁਰੂ ਨਗਰੀ ਦੀ ਗੱਲ ਕਰੀਏ ਜਾਂ ਗੁਰੂ ਨਗਰੀ ਦੇ ਨਾਲ ਪੂਰੇ ਪੰਜਾਬ ਦੀ ਗੱਲ ਕਰ ਲਈਏ ਤਾਂ ਡੀਜੀਪੀ ਸਾਹਿਬ ਵੱਲੋਂ ਆਏ ਦਿਨ ਇੱਕੋ ਚੀਜ਼ ਦਾ ਜਿਹੜਾ ਹੈ ਝੂਠਾ ਵਾਅਦਾ ਕੀਤਾ ਜਾਂਦਾ ਗੁਰੂ ਨਗਰੀ ਦੀ ਜਨਤਾ ਨਾਲ, ਪੰਜਾਬ ਦੀ ਜਨਤਾ ਦੇ ਨਾਲ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੈ, ਬਿਲਕੁਲ ਕਾਨੂੰਨੀ ਵਿਵਸਥਾ ਠੀਕ ਚੱਲ ਰਹੀ ਹੈ, ਪੁਲਿਸ ਜਿਹੜੀ ਗਰਾਊਂਡ ਪੱਧਰ ਦੇ ਉੱਤੇ, ਜ਼ਮੀਨੀ ਪੱਧਰ ਦੇ ਉੱਤੇ ਜਿਹੜਾ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਰਹੀ ਹੈ। ਲੇਕਿਨ ਜਸਪਾਲ, ਆਏ ਦਿਨ ਜੇਕਰ ਅਸੀਂ ਸੱਚਾਈ ਦੀ ਗੱਲ ਕਰੀਏ ਤਾਂ ਆਏ ਦਿਨ ਕਿਤੇ ਨਾ ਕਿਤੇ ਗੋਲੀकांਡ ਹੁੰਦਾ। ਉੱਥੇ ਜੇਕਰ ਅਸੀਂ ਗੱਲ ਕਰ ਲਈਏ ਤਾਂ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਜੇਕਰ ਅਸੀਂ ਗੱਲ ਕਰੀਏ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ, ਤਾਂ ਉੱਥੇ ਵੀ ਜਿਸ ਤਰੀਕੇ ਨਾਲ ਪਾਣੀ ਨੂੰ ਲੈ ਕੇ ਜੋ 60 ਰੌਂਦ ਜਿਹੜੇ ਆ ਫਾਇਰ ਹੁੰਦੇ ਨੇ, ਗੋਲੀ ਸ਼ਰੇਆਮ ਚੱਲਦੀ ਆ, ਗੋਲੀ ਚੱਲਣ ਤੋਂ ਬਾਅਦ 4 ਲੋਕਾਂ ਦੀ ਮੌਤ ਹੁੰਦੀ ਆ, ਤਾਂ ਉੱਥੇ ਹੀ ਜੋ ਆਲਾ ਅਧਿਕਾਰੀ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਫਿਰ ਇਹ ਚੀਜ਼ ਦਾ ਵਾਅਦਾ ਕੀਤਾ ਜਾਂਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੈ, ਅਸੀਂ ਠੀਕ ਕਰ ਰਹੇ ਹਾਂ, ਹਾਲਾਤ ਠੀਕ ਕਰ ਰਹੇ ਹਾਂ। ਪਰ ਕਿਤੇ ਨਾ ਕਿਤੇ ਇਹ ਝੂਠੇ ਵਾਅਦਿਆਂ ਕਰਕੇ ਜੋ ਪੰਜਾਬ ਦੇ ਹਾਲਾਤ ਆਏ ਦਿਨ ਜਿਹੜੇ ਆ ਮਾੜੇ ਹੁੰਦੇ ਜਾ ਰਹੇ ਆ। ਜਸਪਾਲ, ਉੱਥੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਬਾਰਡਰ ਬੈਲਟ ਹੈਗੀ ਆ, ਤਾਂ ਬਾਰਡਰ ਬੈਲਟ ਦੇ ਨਾਲ ਆਏ ਦਿਨ ਨਸ਼ਾ ਵੀ ਲਗਾਤਾਰ ਪਾਕਿਸਤਾਨ ਵੱਲੋਂ ਜ਼ਰੂਰ Drone ਰਾਹੀਂ ਆਉਂਦਾ ਹੈ। ਤਾਂ ਉੱਥੇ ਹੀ ਪ੍ਰਸ਼ਾਸਨ ਹਰ ਦਿਨ ਇੱਕੋ ਚੀਜ਼ ਤੇ ਵਾਅਦਾ ਕਰਦਾ ਦਿਖਾਈ ਦਿੰਦਾ ਕਿ ਅਸੀਂ ਜਿਹੜੇ ਕਾਨੂੰਨੀ ਵਿਵਸਥਾ ਹੈ ਉਹ ਬਿਲਕੁਲ ਠੀਕ ਕਰ ਰਹੇ ਹਾਂ, ਨਸ਼ਾ ਰੋਕ ਰਹੇ ਹਾਂ, ਨਸ਼ਾ ਰੋਕਣ ਲਈ ਅਸੀਂ ਬਿਲਕੁਲ ਸਕਸ਼ਮ ਹਾਂ। ਤਾਂ ਉੱਥੇ ਹੀ ਕਿਤੇ ਨਾ ਕਿਤੇ ਇਹਨਾਂ ਵੱਲੋਂ ਹਰ ਦਿਨ ਜਿਸ ਤਰੀਕੇ ਦੇ ਨਾਲ ਝੂਠੇ ਵਾਅਦੇ ਕੀਤੇ ਜਾਂਦੇ ਨੇ ਤਾਂ ਉੱਥੇ ਹੀ ਲੋਕਾਂ ਵੱਲੋਂ ਇਹਨਾਂ ਦੇ ਉੱਤੇ ਸਵਾਲ ਵੀ ਚੱਕੇ ਜਾਂਦੇ ਨੇ ਕਿ ਪ੍ਰਸ਼ਾਸਨ ਕਰ ਕੀ ਰਿਹਾ, ਕਿਉਂਕਿ ਸ਼ਹਿਰ ਦੇ ਵਿੱਚ ਗੁਰੂ ਘਰਾਂ ਦੇ ਲਾਗੇ ਵੀ ਕਿਤੇ ਨਾ ਕਿਤੇ ਕਤਲ ਦੀਆਂ ਵਾਰਦਾਤਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ। ਤਾਂ ਇੱਕ ਝੂਠਾ ਵਾਅਦਾ ਜਿਹੜਾ, ਜੇ ਅਸੀਂ ਪ੍ਰਸ਼ਾਸਨ ਦੀ ਗੱਲ ਕਰ ਲਈਏ, ਸਿਸਟਮ ਦੀ ਗੱਲ ਕਰ ਲਈਏ ਤਾਂ ਜ਼ਰੂਰ ਇਹਨਾਂ ਵੱਲੋਂ ਇਹੋ ਜਿਹੇ ਵਾਅਦੇ ਕੀਤੇ ਜਾਂਦੇ ਨੇ, ਪਰ ਇਹੋ ਜਿਹੇ ਵਾਅਦੇ ਕਰਨ ਨੂੰ ਲੈ ਕੇ ਜਨਤਾ ਦੇ ਵਿੱਚ ਕਾਫੀ ਰੋਸ਼ ਪੁਲਿਸ ਪ੍ਰਤੀ ਹੈਗਾ, ਕਿਉਂਕਿ ਪੁਲਿਸ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਰਹੀ ਜਸਪਾਲ, ਜਿਸ ਤਰੀਕੇ ਨਾਲ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ, ਕਿਉਂਕਿ ਅਗਰ ਕਿਸੇ ਆਮ ਬੰਦੇ ਦੇ ਘਰ ਚੋਰੀ ਹੁੰਦੀ ਹੈ ਜਾਂ ਉਸ ਦੀ ਕੋਈ ਐਕਟਿਵਾ ਮੋਟਰਸਾਈਕਲ ਚੁੱਕਿਆ ਜਾਂਦਾ ਤੇ ਉਸ ਨੂੰ ਥਾਣੇ ਦੇ ਕਈ ਚੱਕਰ ਲਗਾਉਣੇ ਪੈਂਦੇ ਨੇ। ਅਗਰ ਇਹੀ ਚੋਰੀ ਕਿਸੇ ਮੰਤਰੀ ਜਾਂ ਕਿਸੇ ਡੀਜੀਪੀ ਜਾਂ ਫਿਰ ਕਿਸੇ ਆਲਾ ਅਧਿਕਾਰੀ ਦੇ ਘਰ ਹੋ ਜੇ ਤਾਂ ਉਹ ਕਿਤੋਂ ਵੀ ਚੁੱਕ ਕੇ ਜਿਹੜਾ ਆ ਮੁਲਜ਼ਮ ਲੈ ਕੇ ਜਿਹੜਾ ਆ ਗ੍ਰਿਫਤਾਰੀ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਇਹਨਾਂ ਦਾ ਸਿਸਟਮ ਜਿਹੜਾ ਆ ਬਹੁਤ ਖਰਾਬ ਹੋ ਚੁੱਕਿਆ ਜਸਪਾਲ। ਇਸ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਜ਼ਮੀਨੀ ਪੱਧਰ ਦੇ ਉੱਤੇ ਉੱਠ ਕੇ ਜਿਹੜਾ ਕੰਮ ਕਰਨ ਦੀ ਲੋੜ ਹੈਗੀ ਆ। ਝੂਠੇ ਵਾਅਦੇ ਨਹੀਂ ਚੱਲਣਗੇ, ਝੂਠੇ ਵਾਅਦਿਆਂ ਨਾਲੋਂ ਜ਼ਰੂਰ ਇਹਨਾਂ ਨੂੰ ਜਿਹੜੀ ਆ ਕਾਰਵਾਈਆਂ ਕਰਨੀਆਂ ਪੈਣਗੀਆਂ ਜੀ।
ਉਸ ਤੋਂ ਬਾਅਦ ਅਕਸ਼ੇ ਗੱਲ ਕਰਦੇ ਹਾਂ ਤਾਂ ਅੱਜ ਜੀਐਨਡੀਯੂ ਦੇ ਵਿੱਚ ਸਟੂਡੈਂਟ ਦੇ ਵੱਲੋਂ ਧਰਨਾ ਦਿੱਤਾ ਜਾਣਾ। ਸਭ ਤੋਂ ਪਹਿਲਾਂ ਤਾਂ ਉਹ ਕਾਰਨ ਦੱਸੋ ਕਿ ਧਰਨਾ ਕਿਉਂ ਦਿੱਤਾ ਜਾਣਾ ਹੈ ਔਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਜਿਹੜੇ ਉੱਥੇ ਇਕੱਠੇ ਹੋਏ ਹੈ।
ਬਿਲਕੁਲ ਜਸਪਾਲ, ਜੇਕਰ ਅਸੀਂ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਆਏ ਦਿਨ ਸਟੂਡੈਂਟਸ ਜੋ ਨੇ ਆਪਣੇ ਹੱਕਾਂ ਵਾਸਤੇ ਧਰਨੇ ਲਗਾਉਂਦੇ ਦਿਖਾਈ ਦਿੰਦੇ ਨੇ, ਲੇਕਿਨ ਅੱਜ ਜੋ ਹੈ ਉਹ ਕਿਤੇ ਨਾ ਕਿਤੇ ਸਟੂਡੈਂਟ ਰਿਜ਼ਰਵੇਸ਼ਨ ਜਿਹੜੀ ਆਪਾਂ ਕਹਿ ਸਕਦੇ ਹਾਂ ਐਡਮਿਸ਼ਨ ਨੂੰ ਲੈ ਕੇ ਹੈਗਾ, ਤਾਂ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਸ਼ਡਿਊਲ ਕਾਸਟ ਜਾਂ ਉਹਨਾਂ ਦੇ ਨਾਲ ਹੋ ਰਹੇ ਧੱਕੇ ਨੂੰ ਲੈ ਕੇ ਕਈ ਗੱਲਾਂ ਅੱਜ ਜੋ ਸਟੂਡੈਂਟਸ ਮੀਡੀਆ ਸਾਹਮਣੇ ਰੱਖਣਗੇ। 2 ਵਜੇ ਦੇ ਕਰੀਬ ਦਾ ਟਾਈਮ ਹੈਗਾ ਤੇ ਕਾਫੀ ਵੱਡੇ ਪੱਧਰ ਦੇ ਉੱਤੇ ਸਟੂਡੈਂਟਸ ਅੱਜ ਯੂਨੀਵਰਸਿਟੀ ਦੇ 1 ਨੰਬਰ ਗੇਟ ਦੇ ਉੱਤੇ ਇਕੱਠੇ ਹੋ ਕੇ ਜੋ ਮੀਡੀਆ ਨੂੰ ਸੰਬੋਧਨ ਕਰਨਗੇ। ਤਾਂ ਉੱਥੇ ਕਈ ਇਹੋ ਜਿਹੀਆਂ ਮੰਗਾਂ ਨੇ ਜੋ ਉਹਨਾਂ ਦੀ ਆਵਾਜ਼ ਯੂਨੀਵਰਸਿਟੀ ਦੇ ਵਿੱਚ ਦਬਾ ਦਿੱਤੀ ਜਾਂਦੀ ਹੈ, ਤਾਂ ਉਹ ਸਟੂਡੈਂਟਸ ਆਪਣੀਆਂ ਗੱਲਾਂ, ਆਪਣੀਆਂ ਆਵਾਜ਼ ਜਿਹੜੀ ਆ ਅੱਜ ਮੀਡੀਆ ਦੇ ਅੱਗੇ ਰੱਖਣਗੇ। ਤਾਂ ਕੱਲੀ ਕੱਲੀ ਅਪਡੇਟ ਜ਼ਰੂਰ ਆਪਾਂ ਸਾਂਝੀ ਕਰਾਂਗੇ ਜਸਪਾਲ ਜੀ।
ਮੌਸਮ ਨੂੰ ਲੈ ਕੇ ਕੀ ਅਪਡੇਟ ਹੈ ਅਕਸ਼ੇ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਹੈ, ਕਿਤੇ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ, ਮੌਸਮ ਜਿਹੜਾ ਹੈ ਉਹ ਕਾਫੀ ਕਿਤੇ ਨਾ ਕਿਤੇ ਸਾਫ਼ ਹੋਇਆ, ਬੱਦਲਵਾਈ ਵੀ ਹੈ, ਪਰ amritsar ਦੀ ਖਾਸ ਤੌਰ ਤੇ ਗੱਲ ਕਰਦੇ ਹਾਂ ਕਿਉਂਕਿ ਵੱਡੇ ਪੱਧਰ ਤੇ ਸ਼ਰਧਾਲੂਆਂ ਦੀ ਆਮਦ ਹੁੰਦੀ ਹੈ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਨੇ। ਤਾਂ ਮੌਸਮ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਕਿ ਤਾਪਮਾਨ ਕਿਵੇਂ ਦਾ ਹੈ, ਬਾਰਿਸ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਉਸ ਤੋਂ ਉਪਰੰਤ ਇਹ ਵੀ ਦੱਸੋ ਕਿ ਸ਼ਰਧਾਲੂਆਂ ਦੀ ਆਮਦ ਕਿਵੇਂ ਹੈ, ਘਟੀ ਹੈ ਜਾਂ ਫਿਰ ਵਧੀ ਹੈ।
ਬਿਲਕੁਲ ਜਸਪਾਲ, ਜੇਕਰ ਅਸੀਂ ਮੌਸਮ ਦੀ ਗੱਲ ਕਰੀਏ ਤਾਂ ਉਸ ਦੇ ਨਾਲ ਸ਼ਰਧਾਲੂਆਂ ਦੀ ਗੱਲ ਕਰ ਲਈਏ ਤਾਂ ਜ਼ਰੂਰ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਵਾਰੀ ਜ਼ਰੂਰ ਤਸਵੀਰਾਂ ਵੀ ਦਿਖਾਈਆਂ ਜਾਣ ਕਿ ਅਸੀਂ ਇਸ ਵਕਤ ਮੌਜੂਦ ਹੈਗੇ ਆ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਲੱਗਦਾ ਬਾਜ਼ਾਰ ਹੈ, ਜੋ ਕਿ ਸਿੱਧਾ ਲੰਗਰ ਘਰ ਨੂੰ ਇਹ ਜੋ ਰਸਤਾ ਜਾਂਦਾ ਹੈ। ਤਾਂ ਸ਼ਰਧਾਲੂ ਕਿਤੇ ਨਾ ਕਿਤੇ ਜਸਪਾਲ ਆਮਦ ਜ਼ਰੂਰ ਵਧੀ ਹੋਈ ਹੈ, ਚਾਹੇ ਗਰਮੀ ਦਾ ਕਹਿਰ ਜਾਰੀ ਆ। ਆਏ ਦਿਨ ਜ਼ਰੂਰ ਮੌਸਮ ਵਿਭਾਗ ਵੱਲੋਂ ਕਿਹਾ ਜਾਂਦਾ ਕਿ ਬਾਰਿਸ਼ ਦਾ ਅਲਰਟ ਹੈਗਾ, ਇਹਨਾਂ ਦਿਨਾਂ ਦੇ ਵਿੱਚ ਜ਼ਰੂਰ 7 ਦਿਨਾਂ ਦੀ ਬਰਸਾਤ ਦਾ ਅਲਰਟ ਕੀਤਾ ਗਿਆ ਸੀਗਾ, ਲੇਕਿਨ ਗੁਰੂ ਨਗਰੀ ਦੇ ਵਿੱਚ, ਜਿੱਥੇ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਰਸਾਤ ਹੋਈ ਵੀ ਆ, ਪਰ ਗੁਰੂ ਨਗਰੀ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਆ, ਲੇਕਿਨ ਫਿਰ ਵੀ ਜਿਹੜੀ ਸੰਗਤ ਦੀ ਜਿਹੜੀ ਆਸਥਾ ਉਹ ਗਰਮੀ ਤੋਂ ਵੱਧ ਕੇ ਆ, ਤਾਂ ਸੰਗਤ ਵੱਧ ਚੜ੍ਹ ਕੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ ਜਸਪਾਲ ਜੀ।
ਅਕਸ਼ੇ, ਜਿਹੜੇ ਰਿਕਸ਼ਾ ਚਾਲਕ ਨੇ, ਖਾਸ ਤੌਰ ਤੇ ਗੁਰੂ ਨਗਰੀ ਦੇ ਵਿੱਚ ਜਿਹੜੇ ਰਿਕਸ਼ਾ ਚਲਾਉਂਦੇ ਨੇ, ਉਹਨਾਂ ਦੇ ਵਾਸਤੇ ਇੱਕ ਡਰੈਸ ਕੋਡ ਵੀ ਲਾਗੂ ਕੀਤਾ ਗਿਆ ਸੀਗਾ ਕਿ ਇਹ ਡਰੈਸ ਕੋਡ ਪਾਓ, ਮਰਿਆਦਾ ਰੱਖਣੀ ਜ਼ਰੂਰੀ ਹੈ, ਤਾਂ ਉਹਦੇ ਉੱਪਰ ਕਿੰਨਾ ਕੁ ਕੰਮ ਚੱਲ ਰਿਹਾ ਹੈ ਜਾਂ ਕਿੰਨਾ ਕੁ ਅਮਲ ਕੀਤਾ ਗਿਆ ਜਾਂ ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਦਾ ਪ੍ਰਬੰਧ ਕਿਵੇਂ ਦਾ ਸੀਗਾ?
ਬਿਲਕੁਲ ਜਸਪਾਲ, ਜੇਕਰ ਅਸੀਂ ਆਟੋ ਰਿਕਸ਼ਾ ਦੀ ਡਰੈਸ ਦੀ ਗੱਲ ਕਰ ਲਈਏ ਤਾਂ ਜ਼ਰੂਰ ਪ੍ਰਸ਼ਾਸਨ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਆਟੋ ਰਿਕਸ਼ਾ ਵਾਲੇ ਹੈਗੇ ਨੇ ਜਾਂ ਈ ਰਿਕਸ਼ਾ ਵਾਲੇ ਹੈਗੇ ਨੇ, ਤਾਂ ਉਹਨਾਂ ਦੀ ਜਿਹੜੀ ਆ ਡਰੈਸ ਕੋਡ ਰੱਖੀ ਜਾਏਗੀ, ਕਿਉਂਕਿ ਗੁਰੂ ਨਗਰੀ ਦੇ ਵਿੱਚ ਵੱਧ ਚੜ੍ਹ ਕੇ ਜੋ ਸੰਗਤ ਪਹੁੰਚਦੀ ਆ ਤਾਂ ਇਹ ਜੋ ਈ ਰਿਕਸ਼ਾ ਚਾਲਕ ਹੈਗੇ ਨੇ ਜਾਂ ਆਟੋ ਚਾਲਕ ਹੈਗੇ ਨੇ, ਇਹਨਾਂ ਦਾ ਜੋ ਲਿਬਾਸ ਉਹ ਬਿਲਕੁਲ ਠੀਕ ਨਹੀਂ ਹੁੰਦਾ, ਤਾਂ ਉਸ ਚੀਜ਼ ਦੇ ਉੱਤੇ ਧਿਆਨ ਦਿੱਤਾ ਜਾਏਗਾ। ਤਾਂ ਇਹ ਚੀਜ਼ ਦਾ ਦਾਅਵਾ ਜ਼ਰੂਰ ਕੀਤਾ ਗਿਆ ਸੀਗਾ ਜਸਪਾਲ, ਲੇਕਿਨ ਹਾਲੇ ਤੱਕ ਇਸ ਦੇ ਉੱਤੇ ਜੇਕਰ ਅਸੀਂ ਕਾਰਵਾਈ ਦੀ ਗੱਲ ਕਰ ਲਈਏ ਤਾਂ ਕਾਰਵਾਈ ਹਜੇ ਕਿਸੇ ਵੀ ਤਰੀਕੇ ਦੀ ਨਹੀਂ ਕੀਤੀ ਗਈ। ਤਾਂ ਜ਼ਰੂਰ ਪ੍ਰਸ਼ਾਸਨ ਕਿਤੇ ਨਾ ਕਿਤੇ ਇਹ ਗੱਲਾਂ ਕਰਕੇ ਉਸ ਤੋਂ ਬਾਅਦ ਜ਼ਰੂਰ ਸ਼ਾਂਤ ਹੋ ਕੇ ਬੈਠ ਚੁੱਕਿਆ ਹੈ, ਲੇਕਿਨ ਪ੍ਰਸ਼ਾਸਨ ਨੂੰ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇਕਰ ਇਸ ਚੀਜ਼ ਦੀ ਆਵਾਜ਼ ਚੁੱਕੀ ਸੀਗੀ ਤਾਂ ਇਸ ਚੀਜ਼ ਦਾ ਹੱਲ ਵੀ ਪੂਰਨ ਤੌਰ ਦੇ ਉੱਤੇ ਕੀਤਾ ਜਾਂਦਾ। ਤਾਂ ਜ਼ਰੂਰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਇਹਨਾਂ ਆਟੋ ਚਾਲਕਾਂ ਦੇ ਉੱਤੇ ਜ਼ਰੂਰ ਕਾਰਵਾਈ ਕਰਦਾ ਹੋਇਆ ਜ਼ਰੂਰ ਦਿਖਾਈ ਦੇਵੇਗਾ।
ਅਕਸ਼ੇ, ਗੱਲ ਕਰੀਏ ਤਾਂ ਐਮਪੀ ਗੁਰਜੀਤ ਔਜਲਾ ਹੁਣਾਂ ਨੂੰ ਇਸ ਵਾਰ ਵੀ ਫਤਵਾ ਲੋਕਾਂ ਨੇ ਦਿੱਤਾ ਹੈ, ਕਿਉਂਕਿ ਜਿਹੜੇ ਕੰਮ ਪੈਂਡਿੰਗ amritsar ਦੇ ਕੰਮ ਉਹ ਹੋ ਸਕਣ।
ਜੀ ਜਸਪਾਲ।
ਤਾਂ ਵਿਕਾਸ ਦੀ ਲੀਹ ਪਟੜੀ ਤੇ ਚੜ੍ਹ ਚੁੱਕੀ ਹੈ, ਕਿਵੇਂ ਦੇ ਕੰਮਕਾਜ ਕੀਤੇ ਜਾ ਰਹੇ ਨੇ ਜਿਹੜੇ ਲੋੜ ਸੀਗੀ ਗੁਰੂ ਨਗਰੀ ਦੇ ਵਿੱਚ ਕੰਮ ਕਰਨ ਦੀ, ਜਾਂ ਅਸੀਂ ਕਹਿ ਲਈਏ ਬੁੱਢੇ ਨਾਲੇ ਦੀ ਕਿ ਉਹ ਸਾਫ਼ ਨਹੀਂ ਹੋਇਆ, ਤਾਂ ਬਹੁਤ ਸਾਰੀਆਂ ਲੋਕਾਂ ਦੀਆਂ ਸ਼ਿਕਾਇਤਾਂ ਸੀ। ਕਿਵੇਂ ਕੰਮ ਚੱਲ ਰਿਹਾ ਹੈ ਅਕਸ਼ੇ amritsar ਦੇ ਵਿੱਚ?
ਬਿਲਕੁਲ ਜਸਪਾਲ, ਜੇਕਰ ਅਸੀਂ ਗੱਲ ਕਰੀਏ ਲੋਕ ਸਭਾ ਚੋਣਾਂ ਦੀ ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਗੁਰੂ ਨਗਰੀ ਦੇ ਵਿੱਚ ਜੋ ਸਾਂਸਦ ਗੁਰਜੀਤ ਸਿੰਘ ਔਜਲਾ ਹੋਣਾਂ ਨੂੰ ਤੀਜੀ ਵਾਰ ਜਿਹੜਾ ਗੁਰੂ ਨਗਰੀ ਨੂੰ ਜੋ ਗੁਰੂ ਨਗਰੀ ਦੇ ਵਾਸੀ ਹੈਗੇ ਨੇ ਉਹਨਾਂ ਨੇ ਤੀਸਰੀ ਵਾਰ ਗੁਰਜੀਤ ਸਿੰਘ ਔਜਲਾ ਨੂੰ ਮੌਕਾ ਦਿੱਤਾ। ਤਾਂ ਉਹ ਇੱਕ ਵਾਰ ਫਿਰ ਤੋਂ ਸਾਂਸਦ ਬਣਨ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਗੁਰੂ ਨਗਰੀ ਦੇ ਵਿੱਚ ਜਿਹੜੇ ਰੁਕੇ ਕੰਮ ਨੇ ਜਾਂ ਚੱਲ ਰਹੇ ਕੰਮ ਨੇ ਤਾਂ ਉਹਨਾਂ ਦੇ ਉੱਤੇ ਪੂਰਨ ਤੌਰ ਤੇ ਧਿਆਨ ਦਿੱਤਾ ਜਾਏਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡਿਵੈਲਪਮੈਂਟ, ਕਿਉਂਕਿ ਡਿਵੈਲਪਮੈਂਟ ਦੇ ਨਾਂ ਤੇ ਇੱਕ ਵੱਡੀ ਚੋਣ ਇਸ ਵਾਰੀ ਜੋ ਦਾਅਵੇ ਜਿਹੜੇ ਵੱਡੇ ਕੀਤੇ ਗਏ ਸੀ ਕਿ ਗੁਰੂ ਨਗਰੀ ਦੀ ਡਿਵੈਲਪਮੈਂਟ ਹੋਏਗੀ, ਜਿਹੜਾ ਬੁੱਢੇ ਨਾਲੇ ਦੀ ਗੱਲ ਕਰ ਲਈਏ ਤਾਂ ਉਸ ਦੇ ਉੱਤੇ ਕੰਮ ਹੋਊਗਾ। ਤਾਂ ਵਿਰੋਧੀ ਧਿਰਾਂ ਨੇ ਵੀ ਜੋ ਉਹਨਾਂ ਦੇ ਉੱਤੇ ਸਵਾਲ ਚੁੱਕੇ ਸਨ ਕਿ ਗੁਰਜੀਤ ਸਿੰਘ ਔਜਲਾ ਆਪਣੇ ਘਰ ਦੇ ਬਾਹਰ ਦਾ ਹੀ ਨਾਲਾ ਜੋ ਹੈਗਾ ਉਹਨੂੰ ਬੰਦ ਨਹੀਂ ਕਰ ਪਾਏ। ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਸ ਵਾਰ ਉਸ ਚੀਜ਼ ਨੂੰ ਲੈ ਕੇ ਵੀ ਵੱਡਾ ਧਿਆਨ ਦਿੱਤਾ ਜਾ ਰਿਹਾ। ਤੇ ਇਸ ਦੇ ਨਾਲ ਨਾਲ ਜਿਹੜੇ ਕਿ ਬਣ ਰਹੇ ਪੁਲਾਂ ਦੀ ਕੰਸਟਰਕਸ਼ਨ ਜਿਹੜੀ ਚੱਲ ਰਹੀ ਹੈ ਗੁਰੂ ਨਗਰੀ ਦੇ ਵਿੱਚ, ਤਾਂ ਉਹ ਕੰਮਾਂ ਦਾ ਜਾਇਜ਼ਾ ਵੀ ਗੁਰਜੀਤ ਸਿੰਘ ਔਜਲਾ ਹੋਣਾਂ ਵੱਲੋਂ ਲਿਆ ਜਾ ਰਿਹਾ। ਤਾਂ ਕਹਿ ਸਕਦੇ ਹਾਂ ਕਿ ਹਾਲੇ ਕੁਝ ਕੁ ਦਿਨ ਹੋਏ ਨੇ ਉਹਨਾਂ ਨੂੰ ਬਣੇ ਨੂੰ, ਲੋਕ ਸਭਾ ਜੋ ਪਾਰਲੀਮੈਂਟ ਦੇ ਜੋ ਮੈਂਬਰ ਸਾਹਿਬਾਨ ਨੇ ਉਹ ਬਣੇ ਨੇ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਕੰਮ ਕਰਦੇ ਦਿਖਾਈ ਦੇਣਗੇ। ਗੁਰੂ ਨਗਰੀ ਦੀ ਜੋ ਜਨਤਾ ਹੈ ਉਹਨਾਂ ਦੇ ਵਿੱਚ ਵਿਚਰਦੇ ਵੀ ਦਿਖਾਈ ਦੇਣਗੇ, ਕਿਉਂਕਿ ਹਾਲੇ ਤਾਂ ਸਹੁੰ ਚੁੱਕ ਸਮਾਗਮ ਤੋਂ ਬਾਅਦ ਕਿਤੇ ਨਾ ਕਿਤੇ ਦਿੱਲੀ ਧਰਨੇ ਦੇ ਵਿੱਚ ਵੀ ਉਹਨਾਂ ਵੱਲੋਂ ਸ਼ਿਰਕਤ ਪਾਈ ਗਈ, ਜਲੰਧਰ ਵਿਖੇ ਵੀ ਸ਼ਿਰਕਤ ਪਾਈ ਗਈ, ਕਿਉਂਕਿ ਜਿਮਨੀ ਚੋਣਾਂ ਨੇ ਜਸਪਾਲ ਜਲੰਧਰ ਦੇ ਵਿੱਚ ਵੀ, ਤਾਂ ਉਸ ਨੂੰ ਲੈ ਕੇ ਵੀ ਗੁਰਜੀਤ ਸਿੰਘ ਔਜਲਾ ਜ਼ਰੂਰ ਉੱਥੇ ਜਾਂਦੇ ਹੋਏ ਦਿਖਾਈ ਦਿੱਤੇ ਨੇ। ਤਾਂ ਕਹਿ ਸਕਦੇ ਹਾਂ ਕਿਉਂਕਿ ਜਿਸ ਤਰੀਕੇ ਨਾਲ ਕੱਲ ਕਿਸਾਨਾਂ ਵੱਲੋਂ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਘਰ ਦੇ ਬਾਹਰ ਆਪਣਾ ਮੰਗ ਪੱਤਰ ਲੈ ਕੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਗੈਰ ਬੀਜੇਪੀ ਦੇ ਜਿਹੜੇ ਸਾਂਸਦ ਮੈਂਬਰ ਹੈਗੇ ਨੇ, ਜਿਹੜੇ ਬੀਜੇਪੀ ਪਾਰਟੀ ਨਾਲ ਤਾਲੁਕ ਨਹੀਂ ਰੱਖਦੇ, ਤੇ ਉਹਨਾਂ ਤੱਕ ਅਸੀਂ ਆਵਾਜ਼ ਚੱਕਾਂਗੇ। ਲੇਕਿਨ ਆਵਾਜ਼ ਚੱਕਣ ਦੀ ਗੱਲ ਤਾਂ ਜ਼ਰੂਰ ਕੀਤੀ ਗਈ ਆ, ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਗੁਰਜੀਤ ਸਿੰਘ ਔਜਲਾ ਅਕਸਰ ਤਾਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਆਵਾਜ਼ ਚੱਕਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਅੰਦੋਲਨ ਚੱਲਿਆ ਸੀਗਾ ਜਦੋਂ, ਤਾਂ ਉਸ ਵੇਲੇ ਵੀ ਗੁਰਜੀਤ ਸਿੰਘ ਔਜਲਾ ਹੋਣਾਂ ਵੱਲੋਂ ਆਪਣਾ ਵੱਖਰੇ ਤੌਰ ਦੇ ਉੱਤੇ ਇੱਕ ਧਰਨਾ ਜੋ ਹੈ ਦਿੱਤਾ ਗਿਆ ਸੀਗਾ ਪਾਰਲੀਮੈਂਟ ਦੇ ਬਾਹਰ ਵੀ, ਤਾਂ ਉੱਥੇ ਕਿਤੇ ਨਾ ਕਿਤੇ ਹੁਣ ਇਸ ਵਾਰ ਵੀ ਜੋ ਹੈ ਗੁਰਜੀਤ ਸਿੰਘ ਔਜਲਾ ਉਹਨਾਂ ਦੀ ਜੋ ਮਾਤਾ ਜੀ ਨੇ, ਉਹਨਾਂ ਵੱਲੋਂ ਇਹ ਗੱਲ ਰੱਖੀ ਗਈ ਕੱਲ ਕਿ ਇਸ ਵਾਰ ਵੀ ਗੁਰਜੀਤ ਸਿੰਘ ਔਜਲਾ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜੋ ਹੈ ਜ਼ਰੂਰ ਲੋਕ ਸਭਾ ਦੇ ਵਿੱਚ ਜਾਣਗੇ, ਤਾਂ ਉੱਥੇ ਜਾ ਕੇ ਜ਼ਰੂਰ ਆਵਾਜ਼ ਚੁੱਕਣਗੇ।
ਅਕਸ਼ੇ, ਸਮਾਪਤੀ ਦੇ ਵੱਲ ਵਧਾਂਗੇ ਤਾਂ amritsar ਦੇ ਵਿੱਚ ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ ਜਿਹਦਾ ਤੁਸੀਂ ਨਜ਼ਰ ਜਿਹੜੀ ਹੈ ਸਾਡੇ ਦਰਸ਼ਕਾਂ ਦੀ ਉਸ ਮੁੱਦੇ ਤੇ ਦਿਵਾਉਣੀ ਚਾਹੋ ਜਾਂ ਉਸ ਖਬਰ ਤੇ ਦਿਵਾਉਣੀ ਚਾਹੋ, ਤਾਂ ਉਹ ਆਖਰੀ ਕੀ ਹੈ ਮੁੱਦਾ ਜਾਂ ਹੋਰ ਖਬਰ ਕੀ ਹੈ?
ਜੀ ਜਸਪਾਲ। ਬਿਲਕੁਲ ਜਸਪਾਲ, ਅਸੀਂ ਇੱਕ ਖਬਰ ਤੇ ਜ਼ਰੂਰ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਲੱਗਦੇ ਬਾਜ਼ਾਰ ਦੇ ਵਿੱਚ ਮੌਜੂਦ ਹੈਗੇ ਹਾਂ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜ਼ਰੂਰ ਸੰਗਤ ਦੀ ਆਵਾਜਾਈ ਵੱਡੇ ਪੱਧਰ ਤੇ ਰਹਿੰਦੀ ਆ, ਪਰ ਜਸਪਾਲ ਇੱਥੇ ਇੱਕ ਚੀਜ਼ ਦਾ ਹੋਰ ਮੈਂ ਧਿਆਨ ਦਿਵਾਉਣਾ ਚਾਹੂੰਗਾ ਕਿ ਇਹ ਜੋ ਬਾਜ਼ਾਰ ਦੇਖ ਰਹੇ ਹੋ, ਇੱਥੇ ਆਏ ਦਿਨ ਜੋ ਇੱਕ ਟਪਕੇ ਵੱਲੋਂ ਆਪਣੀਆਂ ਦੁਕਾਨਾਂ ਲਗਾਈਆਂ ਜਾਂਦੀਆਂ ਸਨ, ਫੜੀਆਂ ਲਗਾਈਆਂ ਜਾਂਦੀਆਂ ਸਨ ਕਿ ਆਪਣਾ ਘਰ ਪਾਲ ਸਕਣ, ਪਰ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਇਹਨਾਂ ਦੀਆਂ ਦੁਕਾਨਾਂ ਚੁਕਾ ਦਿੱਤੀਆਂ ਗਈਆਂ ਨੇ। ਹਾਲਾਂਕਿ ਬਾਜ਼ਾਰ ਜ਼ਰੂਰ ਖਾਲੀ ਕਰਾ ਦਿੱਤਾ ਗਿਆ, ਪਰ ਇਹ ਲੋਕ ਜੋ ਆਪਣਾ ਘਰ ਚਲਾਉਂਦੇ ਸਨ ਤਾਂ ਉਹ ਹੁਣ ਕਿਤੇ ਨਾ ਕਿਤੇ ਆਵਾਜ਼ਾਰ ਹੋ ਚੁੱਕੇ ਨੇ, ਘਰ ਚਲਾਉਣ ਦਾ ਕੋਈ ਉਹਨਾਂ ਕੋਲ ਮਾਧਿਅਮ ਨਹੀਂ ਰਿਹਾ, ਤਾਂ ਇਸ ਤਰੀਕੇ ਦੇ ਨਾਲ ਤੁਰ ਫਿਰ ਕੇ ਜੋ ਆ ਆਪਣਾ ਘਰ ਚਲਾਉਂਦੇ ਦਿਖਾਈ ਦੇ ਰਹੇ ਨੇ। ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਇੱਕ ਵਾਰ ਇਹਨਾਂ ਬਜ਼ੁਰਗਾਂ ਵੱਲ ਜ਼ਰੂਰ ਝਾਤ ਪਵਾਈ ਜਾਵੇ ਕਿ ਇਸ ਤਰੀਕੇ ਦੇ ਨਾਲ, ਕਿਉਂਕਿ ਜਿੱਥੇ ਕਿ ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰ ਲਈਏ ਜਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ, ਉਹਨਾਂ ਨੂੰ ਤਾਂ ਜ਼ਰੂਰ ਜਸਪਾਲ ਤਨਖਾਹਾਂ ਮਿਲਦੀਆਂ ਨੇ, ਵੱਡੀਆਂ ਤਨਖਾਹਾਂ ਮਿਲਦੀਆਂ ਨੇ, ਪਰ ਇਹਨਾਂ ਲੋਕਾਂ ਦੇ ਉੱਤੇ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ। ਕਾਰਪੋਰੇਸ਼ਨ ਦੇ ਬੰਦੇ ਲੈ ਕੇ ਇਹਨਾਂ ਦਾ ਜੋ ਆ ਸਮਾਨ ਚੁਕਾ ਦਿੱਤਾ ਗਿਆ। ਸਮਾਨ ਚੁਕਾਉਣ ਤੋਂ ਬਾਅਦ ਇਹਨਾਂ ਦਾ ਘਰ ਚਲਾਉਣਾ ਇੰਨਾ ਕੁ ਔਖਾ ਹੋ ਚੁੱਕਿਆ ਕਿ ਜੋ ਬੱਚਿਆਂ ਦੀਆਂ ਫੀਸਾਂ ਨੇ ਉਹ ਵੀ ਇਹਨਾਂ ਕੋਲ ਨਹੀਂ ਉਤਰ ਰਹੀਆਂ, ਕਿਉਂਕਿ ਸਕੂਲ ਵੀ ਲੱਗ ਚੁੱਕੇ ਨੇ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਜ਼ਰੂਰ ਇਹ ਜੋ ਝੂਠੇ ਵਾਅਦੇ ਕਰਦਾ ਦਿਖਾਈ ਦਿੰਦਾ ਰਿਹਾ ਕਿ ਜੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕਰ ਰਹੇ ਹਾਂ, ਗੁਰੂ ਨਗਰੀ ਦੇ ਵਿੱਚ ਅਸੀਂ ਵਧੀਆ ਤਰੀਕੇ ਦੇ ਨਾਲ ਸੁਚਾਰੂ ਰੂਪ ਦੇ ਵਿੱਚ ਕਾਰਵਾਈ ਕਰ ਰਹੇ ਹਾਂ, ਲੇਕਿਨ ਫਿਰ ਵੀ ਇਹ ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਬਿਲਕੁਲ ਬਾਜ਼ਾਰ ਖਾਲੀ ਕਰਾ ਦਿੱਤਾ ਗਿਆ। ਤਾਂ ਇਹਨਾਂ ਵੱਲੋਂ ਆਵਾਜ਼ ਵੀ ਉਠਾਈ ਜਾਂਦੀ ਹੈ, ਲੇਕਿਨ ਫਿਰ ਵੀ ਪ੍ਰਸ਼ਾਸਨ ਜੋ ਆ ਕੋਈ ਵੀ ਕਾਰਵਾਈ ਕਰਦਾ ਦਿਖਾਈ ਨਹੀਂ ਦੇ ਰਿਹਾ, ਇਹਨਾਂ ਦੀ ਸੁਣਵਾਈ ਕਰਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇਹ ਬਾਜ਼ਾਰ ਅਕਸਰ ਭਰਿਆ ਰਹਿੰਦਾ ਸੀ। ਜਸਪਾਲ, ਅਗਰ ਅਸੀਂ ਕਿਸੇ ਵੀ ਸ਼ਹਿਰ 'ਚ ਜਾਂਦੇ ਹਾਂ, ਕਿਸੇ ਵੀ ਗੁਰੂ ਘਰ ਦੇ ਬਾਹਰ ਜਾਂਦੇ ਹਾਂ, ਤਾਂ ਜ਼ਰੂਰ ਫੜੀਆਂ ਲੱਗੀਆਂ ਦਿਖਾਈ ਦਿੰਦੀਆਂ ਨੇ, ਕਿਉਂਕਿ ਇਹ ਉਹ ਟਪਕਾ ਹੈ ਜੋ ਆਪਣਾ ਘਰ ਚਲਾਉਣ ਵਾਸਤੇ ਇੱਕ ਛੋਟੇ ਜਿਹੇ ਅੱਡੇ ਲਗਾ ਕੇ ਆਪਣਾ ਘਰ ਚਲਾਉਂਦੇ ਨੇ, ਆਪਣੇ ਬੱਚੇ ਪਾਲਦੇ ਨੇ। ਲੇਕਿਨ ਇਹ ਹਾਲਾਤ ਦੇਖ ਲਓ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਬਿਲਕੁਲ ਹੀ ਫ੍ਰੀ ਕਰ ਦਿੱਤਾ ਗਿਆ। ਤਾਂ ਅਗਰ ਜੇ ਇਹ ਵਿਹਲੇ ਹੋਏ ਨੇ ਤੇ ਆਪਣਾ ਘਰ ਕਿਸ ਤਰੀਕੇ ਨਾਲ ਚਲਾਉਣਗੇ ਜਸਪਾਲ? ਇਹ ਚੀਜ਼ ਤਾਂ ਜ਼ਰੂਰ ਸੀਐਮ ਸਾਹਿਬ ਨੂੰ ਵੀ ਪ੍ਰਤੀਕਿਰਿਆ ਦੇਣੀ ਚਾਹੀਦੀ ਹੈ, ਕਿਉਂਕਿ ਇਹਨਾਂ ਲੋਕਾਂ ਵਾਸਤੇ ਵੀ ਕੁਝ ਖਾਸ ਜੋ ਹਦਾਇਤਾਂ ਹੋ ਕੇ ਜਾਂ ਇਹਨਾਂ ਦੇ ਅੱਡੇ ਲੱਗ ਸਕਣ, ਤਾਂ ਜ਼ਰੂਰ ਇਹਨਾਂ ਦੇ ਉੱਤੇ ਜ਼ਰੂਰ ਧਿਆਨ ਜ਼ਰੂਰ ਦੇਣਾ ਚਾਹੀਦਾ ਉਹਨਾਂ ਨੂੰ।
ਠੀਕ ਹੈ ਅਕਸ਼ੇ, ਬਹੁਤ ਬਹੁਤ ਧੰਨਵਾਦ ਤਾਜ਼ਾ ਤਰੀਨ ਜਾਣਕਾਰੀਆਂ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨ ਦੇ ਲਈ।
ਜੀ ਜਸਪਾਲ।
ਤਾਂ ਇਸ ਖਾਸ ਬੁਲੇਟਿਨ ਦੇ ਵਿੱਚ ਹਰੇਕ ਜਾਣਕਾਰੀ ਅਸੀਂ ਤੁਹਾਡੇ ਸਨਮੁਖ ਪੇਸ਼ ਕੀਤੀ ਹੈ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਹੋਵੇ, ਚਾਹੇ ਮੌਸਮ ਨੂੰ ਲੈ ਕੇ ਹੋਵੇ, ਚਾਹੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਹੋਵੇ ਜਿਹੜੇ ਗੁਰੂ ਨਗਰੀ ਦੇ ਵਿੱਚ ਚੱਲ ਰਹੇ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਚੱਲਣਗੇ। ਤਾਂ ਆਪਣੀ ਰਾਏ ਜਿਹੜੀ ਹੈ ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ ਕਮੈਂਟ ਬਾਕਸ ਦੇ ਵਿੱਚ, ਜਾਂ ਸਾਨੂੰ ਈਮੇਲ ਵੀ ਕਰ ਸਕਦੇ ਹੋ ਆਪਣੀ ਰਾਏ। ਔਰ ਦੇਖਦੇ ਰਹੋ Amritsar Kesari, ਤਾਜ਼ਾ ਤਰੀਨ ਜਾਣਕਾਰੀ ਲੈ ਕੇ ਇਸੇ ਸਮੇਂ ਇਸੇ ਵਕਤ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।